ਮਾਤਾ, ਕਿੰਨਾ ਟਾਈਮ ਹੋ ਗਿਆ ਸੀਗਾ ਤੁਹਾਨੂੰ, ਮੰਨ ਲਓ ਵੀ ਇਹ ਕੈਂਸਰ ਦੀ ਪ੍ਰੋਬਲਮ ਆਈ ਨੂੰ?
ਇਹਨੂੰ ਭਾਈ ਊਂ ਤਾਂ ਸਾਲ ਹੀ ਹੋ ਗਿਆ ਸੀ, ਗੌਰ ਕਰੀ ਨੂੰ ਤਾਂ ਹੋ ਗਿਆ ਸੀ 1.5-2 ਸਾਲ ਵਾਂਗੂ। ਪਹਿਲਾਂ ਮੈਂ ਉਈਂ ਰਹੀ ਵੀ ਜਿਵੇਂ ਬੁੜੀਆਂ ਵਾਲੀ ਬਿਮਾਰੀ ਹੁੰਦੀ ਹੈ ਵੀ ਐਂ ਆ ਇਹ, ਮੈਂ ਰਹਿ ਗਈ।
ਅੱਛਾ, ਤੇ
ਸਾਲ ਹੋ ਗਿਆ ਵੱਧ ਡਾਊਨ ਹੋਈ ਨੂੰ।
ਜਮਾ ਮੰਜੇ ਤੇ ਪੈ ਗਈ ਸੀ ਜਮਾ?
ਹਾਂ, ਜਮੀ ਪਈ ਇੱਕ ਸਾਲ ਦੀ। ਬਠਿੰਡੇ ਕੀਮੋ ਲੱਗ ਗਈਆਂ ਤੇ ਮੇਰੇ ਅੰਦਰੋਂ ਟੈਸਟ ਲੈ ਲਿਆ ਤੇ ਬੰਬੇ ਭੇਜਤਾ ਤੇ ਜਿਵੇਂ ਉਹ ਬਾਬੇ ਨੇ ਦੱਸੀ ਸੀ ਸਾਰੀ ਵੀਡੀਓ 'ਚ ਗੱਲ, ਉਹੀ ਕੁਛ ਮੇਰੇ ਨਾਲ ਹੋਇਆ ਸੀ।
ਅੱਛਾ, ਤੇ ਉਦੋਂ ਬਾਅਦ ਜਦੋਂ ਮੇਰੇ ਵਾਲੀ ਵੀਡੀਓ ਦੇਖ ਕੇ ਤੁਸੀਂ ਉੱਥੇ ਬਾਗੇ ਦੇਵਮਾਲੀ ਬਾਗੇ ਥੌਲਾ ਪਾਉਣ, ਹਨਾ? ਤੇ ਉਹਦੇ ਥੌਲੇ ਪਾਉਣ ਨਾਲ ਪੂਰਾ ਜਮਾ ਫਰਕ ਪੈ ਗਿਆ ਫਿਰ, ਠੀਕ ਆ ਹੁਣ ਜਮਾ?
ਹਾਂ, ਹੁਣ ਤਾਂ ਭਾਈ ਠੀਕ ਆ ਜਮਾ।
ਜਮਾ ਠੀਕ ਆ, ਘੋੜੇ ਵਰਗੀ ਐ।
ਹੁਣ ਕੋਈ ਪ੍ਰੋਬਲਮ ਨਹੀਂ, ਬਸ ਕਮਜ਼ੋਰੀ ਹੋਈ ਆ ਵੀ ਤੁਰਿਆ ਨਹੀਂ ਜਾਂਦਾ ਹਲੇ।
ਕਮਜ਼ੋਰੀ ਮਾਤਾ ਠੀਕ ਹੋ ਜਾਊਗੀ, ਤੂੰ ਜਦੋਂ ਇੰਨੀ ਸੈੱਟ ਹੋ ਗਈ, ਮੈਂ ਕਹਿੰਦਾ ਉਹ ਤਾਂ ਬਾਹਲੀ ਸ਼ਕਤੀ ਵਾਲੀ ਜਗ੍ਹਾ ਗਈ। ਬਸ ਮੈਨੂੰ ਤਾਂ ਐਂ ਵੀ ਤੁਹਾਡੀਆਂ ਵਰਗੀਆਂ ਮਾਵਾਂ ਦੀਆਂ ਦੁਆਵਾਂ ਹੀ ਚਾਹੀਦੀਆਂ ਨੇ, ਠੀਕ ਹੈ?
ਕਿੱਥੇ, ਮੈਨੂੰ ਤਾਂ ਉਮੀਦ ਹੀ ਨਹੀਂ ਸੀ ਵੀ ਮੈਂ ਐਂ ਹੋ ਜਾਊਂਗੀ।
ਹਾਏ ਹਾਏ ਹਾਏ, ਕੋਈ ਗੱਲ ਨਹੀਂ ਮਾਤਾ, ਹਜੇ ਤਾਂ ਤੈਂ ਆਪਦੇ ਮੁੰਡੇ ਦਾ ਵਿਆਹ ਕਰਨਾ ਹੈ।
ਹੋਰ ਭਾਈ, ਇਹ ਰਹਿੰਦਾ, ਹਾਂ। ਤੇਰੇ ਕੋਲੇ ਬੈਠਾ ਹੀ ਰਹਿੰਦਾ ਇੱਕ ਵਿਆਹ ਹੈ।
ਨਾ ਨਾ, ਕੋਈ ਗੱਲ ਨਹੀਂ, ਬਿਲਕੁਲ ਬਿਲਕੁਲ ਮਾਤਾ। ਤੇ ਜਾਇਓ ਦੁਬਾਰੇ ਫੇਰ ਮਹੀਨੇ ਬਾਅਦ ਜਾਇਓ। ਤੇ ਧੰਨਵਾਦ ਕਰਦਾ ਮੈਂ ਉਹ ਮੁੰਡੇ ਰਾਜੂ ਐਂਬੂਲੈਂਸ ਵਾਲੇ ਦਾ ਵਿਚਾਰਾ, ਜਿਹੜਾ ਲੋਕਾਂ ਨੂੰ ਲੈ ਕੇ ਜਾਂਦਾ ਗਾ।
ਤੁਹਾਡਾ ਬਹੁਤ ਧੰਨਵਾਦ ਹੈ ਜਿਹਨੇ ਵੀਡੀਓ ਇੱਥੇ ਤੱਕ ਪਹੁੰਚਾਈ ਸਾਨੂੰ।
ਨਾ ਨਾ, ਬਿਲਕੁਲ ਮਾਤਾ, ਮੈਨੂੰ ਵੀ ਐਂ ਹੁੰਦਾ ਵੀ ਕਿਸੇ ਦੀ ਹੈਲਪ ਹੋ ਸਕੇ ਨਾ, ਸਭ ਤੋਂ ਵੱਡੀ ਹੈ। ਠੀਕ ਹੈ ਮਾਤਾ, ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਪਰਮਾਤਮਾ ਤੰਦਰੁਸਤੀ ਰੱਖੇ। ਦੇਖ ਲਓ ਭਰਾਵੋ, ਜਿਹੜੇ ਬੰਦੇ ਕਹਿੰਦੇ ਨੇ ਵੀ ਠੀਕ ਨਹੀਂ ਉਹ ਨਾ, ਆਹ ਵੀਡੀਓ ਕਾਲ ਤੇ ਬਰਨਾਲੇ ਦੀ ਐਗਜ਼ਾਮਪਲ ਆ ਗਈ ਇਹ, ਦੇਖ ਲਓ।